ਇਸ ਥਰੋਨ ਸਪੀਚ ਦੇ ਵਿੱਚ ਜਿਹੜੀਆਂ ਟਰੰਪ ਪ੍ਰੈਜ਼ੀਡੈਂਸੀ ਦੇ ਵੱਲੋਂ ਜਿਹੜੇ ਟੈਰਿਫ ਲਗਾਏ ਜਾਣੇ ਆ, ਜਿਨ੍ਹਾਂ ਦੀ ਧਮਕੀ ਉਹਨਾਂ ਨੇ ਦਿੱਤੀ ਹੈ, ਉਹਦਾ B C ਦੇ ਲੋਕਾਂ ਤੇ ਕੀ ਪ੍ਰਭਾਵ ਪੈਣਾ ਹੈ ਔਰ ਇੱਕ ਲੱਖ ਦੇ ਕਰੀਬ ਜਿਹੜੀ ਜੌਬ ਹੈ ਉਹ ਜਾ ਸਕਦੀ ਹੈ ਸਾਡੇ ਜਿਹੜੇ ਅਸੈਸਮੈਂਟ ਦੇ ਮੁਤਾਬਕ।
ਜਗਰੂਪ ਜੀ, ਲੱਗਦਾ ਵੀ ਹੁਣ ਇਹ ਟੈਰਿਫ ਸਮੱਸਿਆ ਦੇ ਨਾਲ ਜਿਹੜਾ ਬਜਟ ਘੱਟ ਹੈ ਉਹ ਵੀ ਵੱਧ ਸਕਦਾ ਤੇ ਖਰਚਿਆਂ ਦੇ ਵਿੱਚ ਤਬਦੀਲੀ ਜਿਹੜੀ ਹੈ ਉਹ ਕਰਨੀ ਪੈ ਸਕਦੀ ਹੈ। ਇਸ ਵੇਲੇ ਅਮਰੀਕਾ ਦੇ ਵਿੱਚ ਟੈਰਿਫ ਜਿਹੜਾ ਕੈਨੇਡਾ ਤੇ ਲਾਉਣ ਦੀ ਗੱਲ ਕੀਤੀ ਜਾ ਰਹੀ ਹੈ, ਇਹ ਮੁੱਦਾ ਕਾਫੀ ਵੱਡਾ ਬਣਦਾ ਜਾ ਰਿਹਾ। ਖਾਸ ਕਰਕੇ ਕੈਨੇਡਾ ਦੇ ਵਿੱਚ ਇਸ ਨੂੰ ਲੈ ਕੇ ਕਾਫੀ ਜ਼ਿਆਦਾ ਲੋਕ ਪਰੇਸ਼ਾਨ ਹੋ ਰਹੇ ਨੇ ਕਿ ਟੈਰਿਫ ਲੱਗਣ ਦੇ ਨਾਲ ਕੀ ਕੀ ਮੁਸ਼ਕਲਾਂ ਪੈਦਾ ਹੋ ਸਕਦੀਆਂ ਨੇ। B C ਦੇ ਵੱਲੋਂ ਆਪਣੀ ਯੋਜਨਾ ਜਿਹੜੀ ਹੈ ਉਹ ਪਲਾਨ ਕੀਤੀ ਗਈ ਹੈ ਕਿ ਅਸੀਂ ਕੁਝ ਹੱਲ ਜ਼ਰੂਰ ਕੱਢਾਂਗੇ ਤਾਂ ਕਿ B C ਵਾਸੀ ਇਸ ਟੈਰਿਫ ਮੁੱਦੇ ਨੂੰ ਲੈ ਕੇ ਜ਼ਿਆਦਾ ਪਰੇਸ਼ਾਨ ਨਾ ਹੋਣ। ਇਸ ਵੇਲੇ ਥਰੋਨ ਸਪੀਚ ਦੀ ਗੱਲ ਕੀਤੀ ਜਾ ਰਹੀ ਸੀ। ਥਰੋਨ ਸਪੀਚ ਦੇ ਵਿੱਚ ਲੈਫਟੀਨੈਂਟ ਗਵਰਨਰ ਨੇ ਕੀ ਕੁਝ ਕਿਹਾ, ਇਸ ਬਾਰੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮਾਈਨਿੰਗ ਐਂਡ ਕ੍ਰਿਟੀਕਲ ਮਿਨਰਲਸ ਦੇ ਜਿਹੜੇ ਮਿਨਿਸਟਰ ਨੇ ਜਗਰੂਪ ਬਰਾੜ ਜੀ ਇਸ ਵੇਲੇ ਜੁੜੇ ਹੋਏ ਨੇ। ਜਗਰੂਪ ਜੀ, ਸਵਾਗਤ ਹੈ ਜੀ ਤੁਹਾਡਾ।
ਤੁਹਾਡਾ ਬਹੁਤ ਸ਼ੁਕਰੀਆ ਜੀ ਮੈਨੂੰ ਮੌਕਾ ਦੇਣ ਵਾਸਤੇ ਤੇ ਇਸ ਬੜੇ ਮਹੱਤਵਪੂਰਨ ਪ੍ਰੋਗਰਾਮ ਦੇ ਬਾਰੇ ਗੱਲਬਾਤ ਕਰਨ ਵਾਸਤੇ ਜੀ।
ਜੀ ਜਗਰੂਪ ਜੀ, ਇਸ ਵੇਲੇ ਥਰੋਨ ਸਪੀਚ ਦੇ ਵਿੱਚ ਸਾਰਿਆਂ ਦੀ ਨਜ਼ਰਾਂ ਟਿਕੀਆਂ ਹੋਈਆਂ ਸੀ ਵੀ ਕੀ ਯੋਜਨਾ ਜਿਹੜੀ ਹੈ ਲੈਫਟੀਨੈਂਟ ਗਵਰਨਰ ਦੇ ਵੱਲੋਂ ਪੇਸ਼ ਕੀਤੀ ਜਾਏਗੀ। ਸੋ ਵਿਸਥਾਰ ਦੇ ਨਾਲ ਦੱਸੂਗੇ ਕੀ ਪਲਾਨ ਕੀਤਾ ਗਿਆ, ਕੀ ਯੋਜਨਾ ਪੇਸ਼ ਕੀਤੀ ਗਈ?
ਜੀ, ਮੈਂ ਪਹਿਲੀ ਗੱਲ ਇਹ ਕਹਾਂ ਕਿ ਜਿਹੜੀ ਥਰੋਨ ਸਪੀਚ ਹੁੰਦੀ ਆ ਉਹ ਕਿਸੇ ਵੀ ਸਰਕਾਰ ਦੀ ਜਿਹੜੀ ਆਉਣ ਵਾਲੇ ਸਾਲ ਬਾਰੇ ਔਰ ਉਸ ਵੇਲੇ ਦੇ ਹਾਲਾਤਾਂ ਨੂੰ ਮੱਦੇ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਉਹਦਾ ਹਾਈ ਲੈਵਲ ਜਿਹੜੀ ਉਹਦੀ ਸਮਰੀ ਹੁੰਦੀ ਹੈ, ਉਹਦਾ ਵਿਜ਼ਨ ਹੁੰਦਾ ਸਰਕਾਰ ਦਾ ਵੀ ਅਸੀਂ ਜਿਹੜੀਆਂ ਅੱਜ ਦਰਪੇਸ਼ ਸਮੱਸਿਆਵਾਂ ਨੇ ਉਹਨਾਂ ਦੇ ਪ੍ਰਤੀ ਅਸੀਂ ਕਿਸ ਤਰੀਕੇ ਦੇ ਐਕਸ਼ਨ ਲੈਣ ਜਾ ਰਹੇ ਹਾਂ।
ਹੂੰ ਜੀ।
ਜਿਹੜੀ ਇਹ ਥਰੋਨ ਸਪੀਚ ਹੈ, ਤੁਹਾਨੂੰ ਪਤਾ ਵੀ ਉਸ ਸਮੇਂ ਡਿਲੀਵਰ ਕੀਤੀ ਗਈ ਹੈ ਜਦੋਂ B C ਦੇ ਲੋਕਾਂ ਦੇ ਸਿਰ ਜਿਹੜਾ ਹੈਗਾ ਜਿਹੜਾ ਧੱਕੇ ਦੇ ਨਾਲ ਜਿਹੜੇ ਟੈਰਿਫ ਹੈ ਉਹ Trump ਪ੍ਰੈਜ਼ੀਡੈਂਸੀ ਦੇ ਵੱਲੋਂ ਜਿਹੜੀ ਉਹਦੀ ਬੇਮਿਸਾਲ ਧਮਕੀ ਸਾਡੇ ਸਿਰ ਤੇ ਖੜੀ ਹੈ, ਜੋ ਕਿ ਇੱਕ ਇਕਨੋਮਿਕ ਵਾਰਫੇਅਰ ਅਸੀਂ ਸਮਝਦੇ ਹਾਂ ਕਿ ਇੱਕ ਆਰਥਿਕ ਜੰਗ ਹੈ ਦੇ ਬਰਾਬਰ ਹੈ ਸਾਡੇ ਲਈ ਲੜਨਾ ਉਹ, ਇਸ ਕਰਕੇ ਉਹ ਬੜੀ ਸੰਜੀਦਾ ਜਿਹੜੀ ਸਥਿਤੀ ਇਸ ਵੇਲੇ ਬਣੀ ਹੋਈ ਹੈ।
ਹੂੰ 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 ਜੀ।
ਔਰ ਇਸ ਥਰੋਨ ਸਪੀਚ ਦੇ ਵਿੱਚ ਜਿਹੜੀਆਂ ਟਰੰਪ ਪ੍ਰੈਜ਼ੀਡੈਂਸੀ ਦੇ ਵੱਲੋਂ ਜਿਹੜੇ ਟੈਰਿਫ ਲਗਾਏ ਜਾਣੇ ਆ, ਜਿਨ੍ਹਾਂ ਦੀ ਧਮਕੀ ਉਹਨਾਂ ਨੇ ਦਿੱਤੀ ਹੈ, ਉਹਦਾ B C ਦੇ ਲੋਕਾਂ ਤੇ ਕੀ ਪ੍ਰਭਾਵ ਪੈਣਾ ਹੈ ਔਰ B C ਦੀ ਆਰਥਿਕਤਾ ਦੇ ਉੱਤੇ ਕੀ ਪ੍ਰਭਾਵ ਪਾਉਣਾ ਪੈਣਾ ਔਰ ਉਸ ਨੂੰ ਨਜਿੱਠਣ ਵਾਸਤੇ ਸਰਕਾਰ ਦੀ ਜਿਹੜੀ ਪਲਾਨ ਆ ਉਹਦੇ ਬਾਰੇ ਗੱਲਬਾਤ ਕੀਤੀ ਗਈ ਹੈ ਤਾਂ ਕਿ ਲੋਕਾਂ ਨੂੰ ਉਸ ਦੇ ਮਾੜੇ ਪ੍ਰਭਾਵ ਤੋਂ ਬਚਾਇਆ ਉਹ ਜਾ ਸਕੇ।
ਹੂੰ ਹੂੰ ਹੂੰ
ਇਹਦੇ ਵਿੱਚ ਚਾਹੇ ਅਸੀਂ ਸਾਡੀ ਆਰਥਿਕਤਾ ਬੜੀ ਮਜ਼ਬੂਤ ਹੈ, ਪਰ ਇਹਦੇ ਬਾਵਜੂਦ ਵੀ ਇਹਦੇ ਇਹਦੇ ਬਹੁਤ ਜਿਹੜੇ ਭਿਆਨਕ ਪ੍ਰਭਾਵ B C ਦੇ ਲੋਕਾਂ ਵਾਸਤੇ ਹੋ ਸਕਦੇ ਆ। ਮਿਸਾਲ ਦੇ ਤੌਰ ਦੇ ਉੱਤੇ ਬਿਲੀਅਨਸ ਆਫ ਡਾਲਰ ਜਿਹੜੇ ਹੈਗੇ ਆ ਉਹ ਦਾ ਜਿਹੜਾ ਸਾਨੂੰ ਨੁਕਸਾਨ ਹੋ ਸਕਦਾ ਔਰ ਇੱਕ ਲੱਖ ਦੇ ਕਰੀਬ ਜਿਹੜੀ ਜੌਬ ਹੈ ਉਹ ਜਾ ਸਕਦੀ ਹੈ ਸਾਡੇ ਜਿਹੜੇ ਅਸੈਸਮੈਂਟ ਦੇ ਮੁਤਾਬਕ।
ਹੂੰ ਹੂੰ
ਇਸ ਕਰਕੇ ਅਸੀਂ B C ਸਰਕਾਰ ਜਿਹੜੀ ਹੈ ਕਿ ਸਾਡੀ ਜਿਹੜੀ ਇੰਡਸਟਰੀ ਹੈ, ਸਾਡੇ ਜਿਹੜੇ ਵਰਕਰਸ ਨੇ, ਉਹਨਾਂ ਦੀ ਜੌਬਸ ਹੈਗੀਆਂ, ਉਹਨੂੰ ਬਚਾਉਣ ਵਾਸਤੇ, ਉਹਨੂੰ ਮਜ਼ਬੂਤ ਕਰਨ ਵਾਸਤੇ ਫਿਊਚਰ ਦੇ ਵਿੱਚ ਜਿਹੜੀ ਹਰ ਉਹ ਐਕਸ਼ਨ ਜਿਹਨੂੰ ਐਕਸ਼ਨ ਨੂੰ ਲੈਣ ਦੀ ਲੋੜ ਆ, ਉਹ ਸਰਕਾਰ ਐਕਸ਼ਨ ਲੈਣ ਜਾ ਰਹੀ ਹੈ। ਔਰ ਮੈਨੂੰ ਇਸ ਗੱਲ ਦਾ ਵੀ ਮੈਂ ਗੱਲ ਕਹਿਣੀ ਚਾਹੁੰਦਾ ਕਿ B C ਦੇ ਲੋਕਾਂ ਨੇ ਪਹਿਲਾਂ ਆਪਾਂ ਦੇਖਿਆ ਕੋਵਿਡ ਨੂੰ ਬਹੁਤ ਦਲੇਰੀ ਦੇ ਨਾਲ ਇਕਮੁੱਠ ਹੋ ਕੇ ਅਸੀਂ ਇੱਕ ਦੂਜੇ ਨੂੰ ਸਪੋਰਟ ਕਰਕੇ ਕੋਵਿਡ ਦਾ ਇੱਕ ਬਹੁਤ ਵੱਡਾ ਭਿਆਨਕ ਸਾਡੇ ਤੇ ਜਿਹੜਾ ਅਟੈਕ ਸੀ, ਉਹ ਤੋਂ ਬਚੇ ਹਾਂ ਅਸੀਂ। ਉਸੇ ਤਰੀਕੇ ਦੇ ਨਾਲ B C ਦੇ ਲੋਕ ਬਹੁਤ ਮਿਹਨਤੀ ਤੇ ਮਜ਼ਬੂਤ ਲੋਕ ਨੇ, ਉਹ Trump ਦੇ ਜਿਹੜੇ ਟੈਰਿਫ ਆ ਉਹਦੀ ਵੀ ਜਿਹੜੀ ਹੈਗੀ ਆ ਦਲੇਰੀ ਦੇ ਨਾਲ ਉਹਦੀ ਆਪਣਾ ਮੁਕਾਬਲਾ ਕਰਨਗੇ। ਸੋ ਸੂਬੇ ਵੱਲੋਂ ਕੱਲ੍ਹ ਵਿਧਾਨ ਸਭਾ ਦੇ ਵਿੱਚ ਜੀ ਜਿਹੜਾ ਥਰੋਨ ਸਪੀਚ ਪੇਸ਼ ਕਰਨ ਤੋਂ ਬਾਅਦ ਉਹਦੇ ਵਿੱਚ ਇਹ ਵੀ ਗੱਲ ਕਹੀ ਗਈ ਹੈ ਕਿ ਕਈ ਬਿੱਲ ਪੇਸ਼ ਹੋਣੇ ਆ। ਦੋ ਬਿੱਲ ਵਿਸ਼ੇਸ਼ ਤੌਰ ਦੇ ਉੱਤੇ ਅਸੀਂ ਅੱਜ ਦੀ ਜਿਹੜੀ ਸਥਿਤੀ ਉਹਨੂੰ ਡੀਲ ਕਰਨ ਵਾਸਤੇ ਪੇਸ਼ ਕਰਨੇ ਆ। ਇੱਕ ਹੈਗਾ ਐਨਰਜੀ ਬਿੱਲ, ਜਿਹਦੇ ਨਾਲ ਜਿਹੜੀ ਪਾਵਰ ਹੈਗੀ ਆ ਉਹ B C ਦੇ ਰਿਮੋਟ ਏਰੀਆ ਦੇ ਵਿੱਚ ਜਾਂ ਉਹਨਾਂ ਏਰੀਆ ਦੇ ਵਿੱਚ ਜਿੱਥੇ ਵੱਡੇ ਪ੍ਰੋਜੈਕਟ ਲੱਗਣੇ, ਮਾਈਨਿੰਗ ਪ੍ਰੋਜੈਕਟ ਜਾਂ ਰੀਸਾਈਕਲਿੰਗ ਪ੍ਰੋਜੈਕਟ ਜਾਂ ਮੈਨੂਫੈਕਚਰਿੰਗ ਪ੍ਰੋਜੈਕਟ ਲੱਗਣੇ ਆ, ਉੱਥੇ ਪਹੁੰਚਾਈ ਜਾਵੇ ਤਾਂ ਕਿ ਉਹ ਪ੍ਰੋਜੈਕਟ ਚਾਲੂ ਕੀਤੇ ਜਾ ਸਕਣ।
ਹੂੰ ਹੂੰ
ਇਹਦੇ ਨਾਲ ਇਨਫਰਾਸਟ੍ਰਕਚਰ ਬਿੱਲ ਜਿਹੜਾ ਹੋਣਾ, ਜਿਹਨੂੰ ਅਸੀਂ ਤੇਜ਼ੀ ਨਾਲ ਬਣਾ ਸਕਦੇ ਹਾਂ, ਉਹ ਜਿਹੜਾ ਪੇਸ਼ ਕੀਤਾ ਜਾਣਾ ਉਹਦੇ ਵਿੱਚ ਜਿਹੜਾ ਇਨਫਰਾਸਟ੍ਰਕਚਰ ਦੇ ਵਿੱਚ ਤਾਂ ਕਿ ਉਹਨਾਂ ਨੂੰ ਰੋਡ ਐਕਸੈਸ ਜਾਂ ਰੇਲ ਐਕਸੈਸ ਹੋਵੇ ਉੱਥੋਂ ਸਮਾਨ ਲਿਆਉਣ ਦੀ ਤੇ ਬਾਹਰ ਭੇਜਣ ਦੀ, ਇਹ ਬਿੱਲ ਉਹਦੇ 'ਚ ਪੇਸ਼ ਕੀਤੇ ਜਾਣੇ।
ਹੂੰ ਹੂੰ ਹੂੰ
ਉਸ ਤੋਂ ਇਲਾਵਾ ਹੋਰ ਐਕਸ਼ਨ ਵੀ ਲਏ ਜਾਣੇ ਆ ਜਿਹਦੇ 'ਚ ਤਾਂ ਕਿ B C ਦੇ ਲੋਕਾਂ ਨੂੰ ਜਿਹੜਾ ਹੈਗਾ ਇਸ ਤੋਂ ਬਚਾ ਕੇ ਔਰ B C ਦੀ ਇਕਨੋਮੀ ਨੂੰ ਮਜ਼ਬੂਤ ਕਰਕੇ ਇੱਥੇ B C ਦੇ ਲੋਕਾਂ ਵਾਸਤੇ ਹੋਰ ਜੌਬ ਪੈਦਾ ਕੀਤੀਆਂ ਜਾ ਸਕਣ ਤੇ ਸਾਡੀ ਜਿਹੜੀ ਨਿਰਭਰਤਾ ਹੈ ਅਮਰੀਕਾ ਦੇ ਉੱਤੇ ਉਹ ਘਟਾਈ ਜਾ ਸਕੇ।
ਜੀ ਹੂੰ ਜੀ ਜਗਰੂਪ ਜੀ, ਲੱਗਦਾ ਵੀ ਹੁਣ ਇਹ ਟੈਰਿਫ ਸਮੱਸਿਆ ਦੇ ਨਾਲ ਜਿਹੜਾ ਬਜਟ ਘਾਟਾ ਹੈ ਉਹ ਵੀ ਵੱਧ ਸਕਦਾ ਤੇ ਖਰਚਿਆਂ ਦੇ ਵਿੱਚ ਤਬਦੀਲੀ ਜਿਹੜੀ ਹੈ ਉਹ ਕਰਨੀ ਪੈ ਸਕਦੀ ਹੈ।
ਜੀ ਜੀ ਜਿਹੜਾ ਹੈਗਾ ਮਿਸਾਲ ਦੇ ਤੌਰ ਤੇ ਤੁਹਾਨੂੰ ਪਤਾ ਹੈ ਵੀ ਇਹਦਾ ਇਸ ਵੇਲੇ ਐਗਜ਼ੈਕਟ ਅੰਦਾਜ਼ਾ ਲਾਉਣਾ ਤਾਂ ਔਖਾ ਵੀ ਕਿੰਨਾ ਹੋਣਾ, ਉਹ ਡਿਪੈਂਡ ਕਰਦਾ ਕਿੰਨਾ ਟੈਰਿਫ ਲੱਗਦਾ, ਕਿਹੜੀਆਂ ਕਿਹੜੀਆਂ ਗੱਲਾਂ ਤੇ ਲੱਗਦਾ ਹੈ, ਵਗੈਰਾ ਵਗੈਰਾ ਵਗੈਰਾ, ਕਿਉਂਕਿ ਇਹ ਪਹਿਲਾਂ ਸਥਿਤੀ ਸਾਡੇ ਸਾਹਮਣੇ ਕਦੇ ਇਸ ਤਰੀਕੇ ਦੀ ਨਹੀਂ ਆਈ।
ਹੂੰ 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 ਹੂੰ
ਪਰ ਮੈਂ ਇਹ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਅਸੀਂ ਕੋਵਿਡ ਨੂੰ ਦੇਖਿਆ, ਕੋਵਿਡ ਦੀ ਕਿਸੇ ਅਸੀਂ ਕੋਈ ਨਾ ਆਪਣਾ ਉਮੀਦ ਕੀਤੀ ਸੀ, ਪਰ ਕੋਵਿਡ ਆ ਗਿਆ।
ਹੂੰ
ਕੋਵਿਡ ਦੇ ਉੱਤੇ ਸਾਡਾ ਕੋਈ ਪੰਦਰਾਂ ਤੋਂ ਵੀਹ ਬਿਲੀਅਨ ਡਾਲਰ ਜਿਹੜਾ ਸਰਕਾਰ ਨੂੰ ਖਰਚ ਕਰਨਾ ਪਿਆ, ਰੈਵਨਿਊ ਸਰਕਾਰ ਦਾ ਬਹੁਤ ਘਟਿਆ ਕਿ ਬਹੁਤ ਸਾਰੀ ਜਿਹੜੀ ਇਕਨੋਮੀ ਬੰਦ ਕਰਨੀ ਪਈ, ਬੰਦ ਰਹੀ ਇਕਨੋਮੀ, ਸੋ ਬਹੁਤ ਵੱਡਾ ਉਹਦਾ ਨੁਕਸਾਨ ਉਸ ਹਿਸਾਬ ਨਾਲ ਹੋਇਆ, ਪਰ B C ਦੇ ਲੋਕਾਂ ਨੇ ਉਸ ਨੂੰ ਨਜਿੱਠਿਆ।
ਹੂੰ ਹੂੰ
ਸੋ ਇਸ ਦਾ ਜਿਹੜਾ ਸਾਡੀ ਆਰਥਿਕਤਾ ਤੇ ਜਿਹੜਾ ਅਸਰ ਪੈ ਸਕਦਾ ਹੈ, ਸਾਡੇ ਰੈਵਨਿਊ ਤੇ ਅਸਰ ਪੈ ਸਕਦਾ ਹੈ, ਸਾਡੀਆਂ ਜੌਬਸ ਤੇ ਅਸਰ ਪੈ ਸਕਦਾ ਹੈ, ਔਰ ਉਸ ਨੂੰ ਨਜਿੱਠਣ ਵਾਸਤੇ ਜਿਹੜਾ ਇਸ ਆਪਣੀ ਥਰੋਨ ਸਪੀਚ ਹੈਗੀ ਹੈ ਉਹਦੇ ਵਿੱਚ ਜਿਹੜੇ ਤਿੰਨ ਐਕਸ਼ਨ ਵਿਸ਼ੇਸ਼ ਤੌਰ ਦੇ ਉੱਤੇ ਮੈਂ ਜ਼ਿਕਰ ਕਰਨਾ ਚਾਹੂੰਗਾ ਸੂਬਾ ਸਰਕਾਰ ਦੇ ਵੱਲੋਂ ਲਏ ਜਾਣੇ ਆ।
ਜੀ ਹੂੰ ਹੂੰ ਹੂੰ
ਉਹ ਪਹਿਲਾ ਐਕਸ਼ਨ ਹੈਗਾ ਜੀ ਟੀਮ ਕੈਨੇਡਾ, ਟੀਮ ਕੈਨੇਡਾ ਦਾ ਐਕਸ਼ਨ, ਜਿਹਦੇ ਵਿੱਚ ਅਸੀਂ ਬਾਕੀ ਸੂਬਿਆਂ ਨਾਲ ਰਲ ਕੇ ਉਹਨਾਂ ਨਾਲ ਇਕੱਠੇ ਹੋ ਕੇ ਇੱਕ ਟੀਮ ਬਣਾ ਕੇ ਇਕਜੁੱਟ ਹੋ ਕੇ ਸੈਂਟਰ ਸਰਕਾਰ ਨਾਲ ਮਿਲ ਕੇ ਅਸੀਂ ਜਿਹੜਾ ਆਪਣਾ ਪ੍ਰਤੀਕਰਮ ਹੈ ਉਹ Trump ਟੈਰਿਫਸ ਦੇ ਖਿਲਾਫ ਲੈ ਕੇ ਆਵਾਂਗੇ, ਔਰ ਚਾਹੇ ਉਹ ਬਦਲਵੇਂ ਟੈਰਿਫ ਹੋਣ ਜਾਂ ਜੋ ਵੀ ਫੈਸਲਾ ਹੋਣਾ ਉਹਦੇ ਮੁਤਾਬਕ ਕੰਮ ਕੀਤਾ ਜਾਊਗਾ।
ਹੂੰ ਹੂੰ
ਸਾਡੇ ਪ੍ਰੀਮੀਅਰ ਸਾਹਿਬ ਲਗਾਤਾਰ ਬਾਕੀ ਪ੍ਰੀਮੀਅਰ ਦੇ ਨਾਲ ਗੱਲਬਾਤ ਕਰ ਰਹੇ ਆ।
ਹੂੰ ਹੂੰ
ਉਸ ਤੋਂ ਇਲਾਵਾ B C ਸੂਬੇ ਦੇ ਵਿੱਚ ਹੋਰ ਜੌਬਾਂ ਪੈਦਾ ਕਰਨ ਦੇ ਲਈ ਅਸੀਂ ਬਹੁਤ ਸਾਰੇ ਜਿਹੜੇ ਪ੍ਰੋਜੈਕਟ ਨੇ ਉਹਨਾਂ ਨੂੰ ਫਾਸਟ ਟਰੈਕ ਕਰ ਰਹੇ ਹਾਂ।
ਹੂੰ
ਮਿਸਾਲ ਦੇ ਤੌਰ ਦੇ ਉੱਤੇ ਕਈ ਜਿਹੜੇ ਐਨਰਜੀ ਪ੍ਰੋਜੈਕਟ ਸੀ, ਉਹ ਫਾਸਟ ਟਰੈਕ ਕਰ ਦਿੱਤੇ ਗਏ ਆ। ਉਸੇ ਤਰੀਕੇ ਨਾਲ ਮਾਈਨਿੰਗ ਪ੍ਰੋਜੈਕਟ ਨੇ ਜਿਨ੍ਹਾਂ ਨੂੰ ਅਸੀਂ ਜਿਹੜਾ ਜਿਨ੍ਹਾਂ ਦੀ ਅਸੀਂ ਜਿਹੜੀ ਪਰਮਿਟਿੰਗ ਪ੍ਰੋਸੈਸ ਵਗੈਰਾ ਉਹ ਫਾਸਟ ਟਰੈਕ ਕਰਨਾ ਹੈ, ਤਾਂ ਕਿ ਜਿਹੜਾ B C ਦੇ ਲੋਕਾਂ ਵਾਸਤੇ ਨੌਕਰੀਆਂ ਪੈਦਾ ਕੀਤੀਆਂ ਜਾ ਸਕਣ, ਸਾਡੀ ਇੱਥੋਂ ਦੀ ਜਿਹੜੀ ਇਕਨੋਮੀ ਉਹਨੂੰ ਮਜ਼ਬੂਤ ਬਣਾਇਆ ਜਾ ਸਕੇ।
ਜੀ ਹੂੰ
ਤੀਜਾ ਹੈਗਾ ਡਿਵਰਸੀਫਿਕੇਸ਼ਨ। ਅਸੀਂ ਸਾਡੀ ਜਿਹੜੀ ਆਰਥਿਕਤਾ, ਸਾਡੀ ਜਿਹੜੀ ਇਕਨੋਮੀ ਹੈ, ਉਸ ਨੂੰ ਅਸੀਂ ਡਿਵਰਸੀਫਾਈ ਕਰ ਰਹੇ ਹਾਂ। ਜਦੋਂ ਮੈਂ ਪਹਿਲਾਂ ਮਿਨਿਸਟਰ ਸੀਗਾ ਟ੍ਰੇਡ ਦੇ ਵਿੱਚ, ਉਦੋਂ ਅਸੀਂ ਤਿੰਨ ਨਵੇਂ ਮਾਰਕੀਟ, ਤਿੰਨ ਨਵੇਂ ਮੁਲਕਾਂ ਦੇ ਵਿੱਚ ਆਪਣੇ ਦਫ਼ਤਰ ਖੋਲ੍ਹੇ ਸੀ, ਜਿਨ੍ਹਾਂ ਦੇ ਵਿੱਚ ਤਾਇਵਾਨ ਤੇ ਵੀਅਤਨਾਮ ਤੇ ਮੈਕਸੀਕੋ ਆਉਂਦਾ।
ਹੂੰ
ਔਰ ਉਸੇ ਤਰੀਕੇ ਨਾਲ ਅਸੀਂ ਹੋਰ ਮੁਲਕਾਂ ਦੇ ਵਿੱਚ ਜਿਹੜੇ ਹੁਣ ਖੋਲ੍ਹਣ ਜਾ ਰਹੇ ਹਾਂ, ਤਾਂ ਕਿ ਜਿਹੜੀ ਸਾਡੀ ਨਿਰਭਰਤਾ ਹੈਗੀ ਆ ਅਮਰੀਕਾ ਦੇ ਉੱਤੇ ਘੱਟ ਕੇ ਸਾਡੀ ਬਾਕੀ ਡਿਵਰਸੀਫਾਈ ਇਕਨੋਮੀ ਹੋਵੇ, ਤਾਂ ਕਿ ਸਾਨੂੰ ਮੁੜ ਕੇ ਇਸ ਇਸ ਤਰ੍ਹਾਂ ਦੀ ਸਮੱਸਿਆ ਦੇ ਵਿੱਚ ਨਾ ਪੈਣਾ ਪਵੇ। ਸੋ ਸਰਕਾਰ ਹਰ ਉਹ ਐਕਸ਼ਨ ਲਊਗੀ ਜਿਹੜੇ ਸਰਕਾਰ ਨੂੰ ਐਕਸ਼ਨ ਲੈਣ ਦੀ ਲੋੜ ਹੈ ਕਿ ਅਸੀਂ ਇਸ ਔਖੇ ਸਮੇਂ ਦੇ ਵਿੱਚੋਂ ਨਿਕਲ ਸਕੀਏ।
ਹੂੰ ਜੀ ਬਿਲਕੁਲ। ਲੰਬਰ ਤੇ ਕ੍ਰਿਟੀਕਲ ਮਿਨਰਲਸ ਜਿਹੜਾ ਵਿਭਾਗ ਹੈ, ਇਹ ਵੀ ਕਾਫੀ ਇੰਪੋਰਟੈਂਟ ਪਾਰਟ ਹੈਗਾ ਰੈਵਨਿਊ ਦਾ।
ਜੀ,
ਇਸ ਨੂੰ ਪ੍ਰੋਟੈਕਟ ਕਰਨ ਦੇ ਲਈ ਕੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ?
ਜਿੱਥੋਂ ਤੱਕ ਕ੍ਰਿਟੀਕਲ ਮਿਨਰਲਸ ਦੀ ਗੱਲਬਾਤ ਹੈਗੀ ਹੈ ਜੀ, ਕ੍ਰਿਟੀਕਲ ਮਿਨਰਲਸ ਜਿਹੜਾ ਮਾਈਨਿੰਗ ਸੈਕਟਰ ਦਾ ਹਿੱਸਾ, ਉਹਦੇ 'ਚ ਮੇਰੀ ਜਿਹੜੀ ਪ੍ਰੀਮੀਅਰ ਈਬੀ ਸਾਹਿਬ ਨੇ ਜਿਹੜਾ ਮੇਰੇ ਮੈਂਡੇਟ ਲੈਟਰ ਦੇ ਵਿੱਚ ਮੇਰੀ ਜ਼ਿੰਮੇਵਾਰੀ ਲਾਈ ਹੈ ਕਿ ਕ੍ਰਿਟੀਕਲ ਮਿਨਰਲਸ ਨੂੰ ਜਿਹੜਾ ਜ਼ਿੰਮੇਵਾਰੀ ਦੇ ਨਾਲ ਐਨਵਾਇਰਮੈਂਟ ਦਾ ਖਿਆਲ ਰੱਖਦੇ ਹੋਏ, ਜਿਹੜੀ ਫਸਟ ਨੇਸ਼ਨ ਦੇ ਨਾਲ ਰੈਕਨਸੀਲੀਏਸ਼ਨ ਚੱਲ ਰਹੀ ਉਹਦਾ ਖਿਆਲ ਰੱਖਦੇ ਹੋਏ ਇਹਨਾਂ ਪ੍ਰੋਜੈਕਟ ਨੂੰ ਜਲਦੀ ਦੇ ਨਾਲ ਜਿਹੜਾ ਅੱਗੇ ਵਧਾਇਆ ਜਾਵੇ, ਤਾਂ ਕਿ ਅਸੀਂ ਜਿਹੜੇ ਕ੍ਰਿਟੀਕਲ ਮਿਨਰਲਸ ਨੇ, ਜਿਹੜੇ ਸਾਨੂੰ ਆਫ ਕੋਰਸ ਸਾਡੀਆਂ ਜੌਬਸ ਵਾਸਤੇ ਚਾਹੀਦੇ ਆ, ਆਫ ਕੋਰਸ ਸਾਡੀ ਇਕਨੋਮੀ ਨੂੰ ਬਿਹਤਰ ਕਰਨ ਵਾਸਤੇ ਚਾਹੀਦੇ ਆ, ਪਰ ਉਸ ਤੋਂ ਜ਼ਿਆਦਾ ਜਿਹੜਾ ਕ੍ਰਿਟੀਕਲ ਮਿਨਰਲ ਨੇਗੇ ਉਹ ਸਾਨੂੰ ਗ੍ਰੀਨ ਇਕਨੋਮੀ ਜਿਹੜੀ ਅਸੀਂ ਕਹਿੰਦੇ ਜਾਂ ਲੋ ਕਾਰਬਨ ਇਕਨੋਮੀ ਕਹਿ ਦਿੰਦੇ ਆ, ਜਾਂ ਅਸੀਂ ਸਾਡੇ ਵਾਤਾਵਰਨ ਨੂੰ ਬਿਹਤਰ ਬਣਾਉਣ ਵਾਸਤੇ ਜਿਹੜੀ ਇਕਨੋਮੀ ਬਣਨੀ, ਜਿਹਦੇ ਵਿੱਚ ਇਲੈਕਟ੍ਰਿਕ ਕਾਰਾਂ ਆਉਣੀਆਂ, ਜਿਹਦੇ ਵਿੱਚ ਜਿਹੜੀਆਂ ਹੈਗੀਆਂ ਵਿੰਡ ਟਰਬਾਈਨ ਆਉਂਦੀਆਂ, ਜਿਹਦੇ ਵਿੱਚ ਇਸ ਤਰ੍ਹਾਂ ਦੇ ਸਾਰੀਆਂ ਜਿਹੜੀਆਂ ਚੀਜ਼ਾਂ ਆਉਂਦੀਆਂ ਜਿਨ੍ਹਾਂ ਦੇ ਨਾਲ ਸਾਡੀ ਇਕਨੋਮੀ ਨੇ ਗ੍ਰੀਨ ਹੋਣਾ, ਸਾਡੇ ਵਾਤਾਵਰਨ ਨੇ ਬਿਹਤਰ ਹੋਣਾ, ਉਹ ਕ੍ਰਿਟੀਕਲ ਜਿਹੜੇ ਮਿਨਰਲਸ ਦੇ ਨਾਲ ਹੋ ਸਕਦਾ।
ਹੂੰ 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 ਜੀ ਹੂੰ ਜੀ ਜੀ
ਅਸੀਂ ਸਭ ਤੋਂ ਵੱਧ ਜਿਹੜਾ ਕਾਪਰ ਪ੍ਰੋਡਿਊਸ ਕਰਦੇ ਹਾਂ B C ਦੇ ਵਿੱਚ, B C is highest producer of copper, ਉਹ ਕ੍ਰਿਟੀਕਲ ਮਿਨਰਲ ਹੈਗਾ ਜਿਹਦੇ ਨਾਲ ਆਲਮੋਸਟ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਕਹੀਆਂ ਸਾਰੀਆਂ ਚੀਜ਼ਾਂ 'ਚ ਬਣਨ ਦੀ ਉਹਦੀ ਲੋੜ ਪੈਂਦੀ ਹੈ।
ਹੂੰ
ਇਸੇ ਤਰੀਕੇ ਦੇ ਨਾਲ ਇੱਕ ਹੋਰ ਹੈਗਾ ਮੋਲਿਬਡਨਮ, ਉਹ ਸਿਰਫ B C ਦੇ ਵਿੱਚ ਹੀ ਪੈਦਾ ਹੁੰਦਾ, ਕੈਨੇਡਾ ਦੇ ਵਿੱਚੋਂ ਹੋਰ ਕਿਤੇ ਪੈਦਾ ਨਹੀਂ ਹੁੰਦਾ।
ਹੂੰ
ਉਹ ਵੀ ਇੱਕ ਬੜਾ ਵੱਡਾ ਕ੍ਰਿਟੀਕਲ ਮਿਨਰਲ ਹੈਗਾ।
ਹੂੰ
ਸੋ ਇਸ ਕਰਕੇ ਅਸੀਂ ਆਲਰੇਡੀ ਇਹਦੀ ਸਟ੍ਰੈਟਜੀ ਬਣਾ ਕੇ ਉਹਦੇ ਤੇ ਗਿਆਰਾਂ ਐਕਸ਼ਨ ਨੇ ਉਸ ਸਟ੍ਰੈਟਜੀ ਦੇ ਵਿੱਚ, ਔਰ ਉਹਦੇ ਵਿੱਚੋਂ ਜਿਹੜਾ ਪਹਿਲਾ ਐਕਸ਼ਨ ਸੀਗਾ ਕਿ ਉਹਦੇ ਵਾਸਤੇ ਇੱਕ ਵਿਸ਼ੇਸ਼ ਦਫ਼ਤਰ ਖੋਲ੍ਹਿਆ ਜਾਵੇ।
ਹੂੰ
ਅਸੀਂ ਜਿਹੜਾ ਕ੍ਰਿਟੀਕਲ ਮਿਨਰਲ ਪ੍ਰੋਜੈਕਟ ਵਾਸਤੇ ਉਹਨਾਂ ਨੂੰ ਮੂਵ ਕਰਨ ਵਾਸਤੇ ਤੇਜ਼ੀ ਦੇ ਨਾਲ ਉਹਨਾਂ ਨੂੰ ਸਪੋਰਟ ਕਰਨ ਦੇ ਲਈ, ਉਹਨਾਂ ਨੂੰ ਇਨਫੋਰਮੇਸ਼ਨ ਦੇਣ ਦੇ ਲਈ, ਉਹਨਾਂ ਨੂੰ ਪਰਮਿਟ ਪ੍ਰੋਸੈਸ ਵਿੱਚੋਂ ਲੰਘਾਉਣ ਦੇ ਲਈ ਜਿਹੜਾ ਕ੍ਰਿਟੀਕਲ ਮਿਨਰਲ ਆਫਿਸ ਜਿਹੜਾ ਉਹ ਖੋਲ੍ਹ ਚੁੱਕੇ ਹਾਂ ਆਲਰੇਡੀ, ਕਿ ਉਹਨਾਂ ਦੀ ਮਦਦ ਹੋ ਸਕੇ।
ਹੂੰ ਜੀ
ਤੇ ਇਸੇ ਤਰੀਕੇ ਨਾਲ ਲੰਬਰ ਇੰਡਸਟਰੀ ਦੇ ਵਿੱਚ ਮੇਰੇ ਜਿਹੜੇ ਕੋਲੀਗ ਮਿਨਿਸਟਰ ਨੇਗੇ ਰਵੀ ਪਰਮਾਰ ਜੀ, ਉਹ ਐਕਸ਼ਨ ਲੈ ਰਹੇ ਆ, ਜੋ ਵੀ ਐਕਸ਼ਨ ਲਏ ਜਾ ਸਕਦੇ ਆ।
ਹੂੰ ਹੂੰ ਜੀ, thank you so much Jagru Brar ji, ਸਾਰੀ ਜਾਣਕਾਰੀ ਜਿਹੜੀ ਹੈ ਸਾਂਝੀ ਕਰਨ ਦੇ ਲਈ।
ਬਹੁਤ ਮਿਹਰਬਾਨੀ ਜੀ ਤੁਹਾਡਾ, ਸ਼ੁਕਰੀਆ ਸਾਨੂੰ ਮੌਕਾ ਦੇਣ ਵਾਸਤੇ, ਬਹੁਤ ਮਿਹਰਬਾਨੀ।